Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਤਿੰਨ ਸੌ ਅਠਾਸੀ ਤੋਂ ਲੈ ਕੇ ਤਿੰਨ ਸੌ ਨੱਬੇ ਤੱਕ ਸਵਾਇਵਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਪੰਜਵਾਂ। ਜਿਸ ਕਾ ਸਭ ਕਿਛ ਤਿਸ ਕਾ ਹੋਏ, ਤਿਸ ਜਨ ਲੇਪ ਨ ਵਿਆਪੈ ਕੋਏ। ਹਰ ਕਾ ਸੇਵਕ ਸਦ ਹੀ ਮੁਕਤਾ, ਜੋ ਕਿਛ ਕਰੈ ਸੋਈ ਭਲ ਜਨ ਕੈ। ਅਤਿ ਨਿਰਮਲ ਦਾਸ ਕੀ ਜੁਗਤਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਵੀ ਜਿਸ ਪਰਮਾਤਮਾ ਦਾ ਸਭ ਕੁਛ ਪੈਦਾ ਕੀਤਾ ਹੋਇਆ ਹੈ, ਸਾਰੀ ਸ੍ਰਿਸ਼ਟੀ ਜਿਹਦੇ ਹੱਥ ਵੱਸ ਹੈ, ਵੀ ਜਿਹੜਾ ਸੇਵਕ ਉਸ ਪਰਮਾਤਮਾ ਦਾ ਬਣ ਜਾਂਦਾ, ਉਸ ਨੂੰ ਕਹਿੰਦੇ ਵੀ ਕਿਸੇ ਵੀ ਤਰ੍ਹਾਂ ਦਾ ਵਿਕਾਰਾਂ ਦਾ, ਮਾਇਆ ਦਾ ਕੋਈ ਲੇਪ ਨਹੀਂ ਲੱਗਦਾ। ਉਹ ਸਦਾ ਹੀ ਮੁਕਤ ਰਹਿੰਦਾ ਵਿਕਾਰਾਂ ਤੋਂ, ਮੋਹ ਤੋਂ, ਮਾਇਆ ਤੋਂ, ਉਹ ਜੀਵਨ ਮੁਕਤ ਹੁੰਦਾ। ਕਹਿੰਦੇ ਕਹਿੰਦੇ ਵੀ ਉਹਦੀ ਜਿਹੜੀ ਹੁੰਦੀ ਆ ਜੀਵਨ ਜੁਗਤ ਬੜੀ ਪਵਿੱਤਰ ਹੁੰਦੀ ਆ। ਜੋ ਕੁਛ ਪਰਮਾਤਮਾ ਕਰਦਾ ਉਹ ਪਰਮਾਤਮਾ ਦੀ ਰਜ਼ਾ ਨੂੰ ਮਿੱਠੀ ਕਰਕੇ ਮੰਨਦਾ, ਜੋ ਪਰਮਾਤਮਾ ਦਾ ਸੇਵਕ ਬਣ ਜਾਂਦਾ। Waheguru Ji, ਵਾਹਿਗੁਰੂ। ਸਗਲ ਤਿਆਗ ਹਰ ਸਰਣੀ ਆਇਆ, ਤਿਸ ਜਨ ਕਹਾ ਵਿਆਪੈ ਮਾਇਆ। ਜੋ ਕਹਿੰਦੇ ਸੇਵਕ ਸਭ ਆਸਰੇ ਛੱਡ ਕੇ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਂਦਾ, ਉਹਨੂੰ ਦੱਸੋ ਕਹਿੰਦੇ ਮਾਇਆ ਭਲਾ ਕਿਵੇਂ ਵਿਆਪ ਸਕਦੀ ਆ? ਜੋ ਉਹਦਾ ਸੇਵਕ ਬਣ ਗਿਆ, ਉਹਦੇ ਉੱਥੇ ਮਾਇਆ ਦਾ ਕੀ ਕੰਮ? ਨਾਮ ਨਿਧਾਨ ਜਾ ਕੇ ਮਨ ਮਾਹੇ, ਤਿਸ ਕੋ ਚਿੰਤਾ ਸੁਪਨੈ ਨਾਹੇ। ਜਿਸ ਜੀਵ ਨੇ ਕਹਿੰਦੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾ ਲਿਆ, ਮਨ ਵਿੱਚ ਵਸਾ ਲਿਆ, ਨਾਮ ਰੂਪੀ ਖਜ਼ਾਨਾ, ਉਹਨੂੰ ਤੇ ਕਹਿੰਦੇ ਚਿੰਤਾ ਸੁਪਨੇ 'ਚ ਵੀ ਨਹੀਂ ਹੁੰਦੀ। ਕਹੋ ਨਾਨਕ ਗੁਰ ਪੂਰਾ ਪਾਇਆ, ਭਰਮ ਮੋਹ ਸਗਲ ਬਿਨਸਾਇਆ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੇ ਪੂਰੇ ਗੁਰੂ ਦੀ ਸ਼ਰਨ ਲੈ ਲਈ ਆ, ਉਹਦੇ ਸਾਰੇ ਭਰਮ, ਮੋਹ, ਵਿਕਾਰ ਸਭ ਉਹਦੇ ਖਤਮ ਹੋ ਜਾਂਦੇ ਨੇ ਵਿਕਾਰ।
ਆਸਾ ਮਹੱਲਾ ਪੰਜਵਾਂ। ਜੋ ਸੋ ਪ੍ਰਸੰਨ ਹੋਇਓ ਪ੍ਰਭ ਮੇਰਾ, ਤਾਂ ਦੂਖ ਭਰਮ ਕਹੁ ਕੈਸੇ ਨੇਰਾ। ਸੁਨ ਸੁਨ ਜੀਵਾ ਸੋਏ ਤੁਮਾਰੀ, ਮੋਹਿ ਨਿਰਗੁਣ ਕੋ ਲਿਹੋ ਉਧਾਰੀ। ਰਹਾਉ। ਕਹਿੰਦੇ ਜਿਸ ਜੀਵ ਤੇ ਪਰਮਾਤਮਾ ਦੀ ਮਿਹਰ ਦੀ ਨਜ਼ਰ ਹੁੰਦੀ ਆ, ਉਹਦੇ ਕਹਿੰਦੇ ਕੋਈ ਦੁੱਖ ਭਟਕਣਾ ਨੇੜੇ ਨਹੀਂ ਕਹਿੰਦੇ ਢੁੱਕ ਸਕਦੀ ਜੀਵ ਦੇ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੀ ਵਡਿਆਈ ਕਹਿੰਦੇ ਸੁਣ ਸੁਣ ਕੇ ਅਤੇ ਅਸੀਂ ਆਤਮਿਕ ਜੀਵਨ ਪ੍ਰਾਪਤ ਕਰਦੇ ਹਾਂ। ਕਹਿੰਦੇ ਮੈਨੂੰ ਗੁਣਹੀਣ ਨੂੰ ਵੀ ਤੁਸੀਂ ਇਸ ਸੰਸਾਰ ਦੇ ਭਵਜਲ ਤੋਂ ਤਾਰ ਲਓ। ਮਿਟ ਗਿਆ ਦੂਖ ਵਿਸਾਰੀ ਚਿੰਤਾ, ਫਲ ਪਾਇਆ ਜਪ ਸਤਿਗੁਰ ਮੰਤਾ। ਕਹਿੰਦੇ ਸਤਿਗੁਰ ਦਾ ਬਖਸ਼ਿਆ ਹੋਇਆ ਵਾਹਿਗੁਰੂ ਦੇ ਨਾਮ ਦਾ ਮੰਤਰ ਜਪ ਕੇ ਕਹਿੰਦੇ ਇਹ ਫਲ ਪਾਇਆ ਕਿ ਸਾਰੇ ਦੁੱਖ ਤੇ ਸਾਰੀ ਚਿੰਤਾ ਖਤਮ ਹੋ ਗਈ ਆ। ਉਹਦੇ ਨਾਮ ਜਪਣ ਦਾ ਇੰਨਾ ਕਹਿੰਦੇ ਲਾਭ ਹੋਇਆ। ਸੋਈ ਸਤ ਸਤ ਹੈ ਸੋਏ, ਸਿਮਰ ਸਿਮਰ ਰਖ ਕੰਠ ਪਰੋਏ। ਕਹਿੰਦੇ ਉਹ ਪਰਮਾਤਮਾ ਸੱਚਾ ਹੈ, ਉਹਦੀ ਵਡਿਆਈ ਵੀ ਸੱਚੀ ਹੈ, ਸੱਚੀ ਚੀਜ਼ ਹੀ ਰਹਿਣ ਵਾਲੀ ਹੈ, ਹੋਰ ਸਭ ਕੁਛ ਬਿਨਸਣਹਾਰ ਹੈ ਜੋ ਝੂਠਾ ਹੈ। ਕਹਿੰਦੇ ਉਹਦਾ ਨਾਮ ਚੇਤੇ ਵਿੱਚ ਬਿਠਾਓ, ਇਸ ਤਰ੍ਹਾਂ ਜਿਵੇਂ ਕਹਿੰਦੇ ਗਲ ਦੇ ਵਿੱਚ ਹਾਰ ਪਰੋ ਲਈਦਾ, ਪਰੋਇਆ ਹੋਇਆ ਗਲ ਦੇ ਵਿੱਚ ਹਾਰ ਪਾ ਲਈਦਾ ਨਾ, ਨਾਲ ਗਲ ਦੇ ਲੱਗਿਆ ਰਹਿੰਦਾ, ਇਸ ਤਰ੍ਹਾਂ ਹੀ ਉਹਦੀ ਯਾਦ ਹਿਰਦੇ ਵਿੱਚ ਵਸਾ ਲਓ। ਕਹੋ ਨਾਨਕ ਕੌਣ ਉਹ ਕਰਮਾ, ਜਾ ਕੈ ਮਨ ਵਸਿਆ ਹਰਿ ਨਾਮਾ। ਫਿਰ ਨਾਨਕ ਜੀ ਕਹਿੰਦੇ ਨੇ ਜਿਸ ਦੇ ਮਨ ਦੇ ਵਿੱਚ ਉਹਦਾ ਨਾਮ ਵਸ ਗਿਆ, ਉਹਨੂੰ ਹੋਰ ਕਿਹੜਾ ਕੰਮ ਰਹਿ ਗਿਆ ਕਰਨ ਦੇ ਲਈ? ਉਹਦੇ ਤੇ ਕੰਮ ਹੀ ਖਤਮ ਹੋ ਗਏ ਜਿਹਦੇ ਹਿਰਦੇ 'ਚ ਉਹਦਾ ਨਾਮ ਵਸ ਗਿਆ। Waheguru Ji, ਵਾਹਿਗੁਰੂ। ਆਸਾ ਮਹੱਲਾ ਪੰਜਵਾਂ। ਇਹ ਜਿਹੜੇ ਕੰਮ ਨੇ ਨਾ ਸੰਗਤ ਜੀ, ਇਹ ਹੋਰ ਧਾਰਮਿਕ ਕਰਮ, ਮਤਲਬ ਧਾਰਮਿਕ ਪਖੰਡ ਕਰਨੇ, ਹੋਰ ਧਾਰਮਿਕ ਵਿਖਾਵੇ ਕਰਨੇ, ਵੀ ਉਹ ਹੁਣ ਕੋਈ ਨਹੀਂ ਰਹਿ ਗਏ ਜਿਹਦੇ ਹਰੀ ਦਾ ਨਾਮ ਹਿਰਦੇ 'ਚ ਵਸ ਗਿਆ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਅਹੰਕਾਰ ਵਿਗੂਤੇ, ਹਰ ਸਿਮਰਨ ਕਰ ਹਰ ਜਨ ਛੂਟੇ। ਸੋਏ ਰਹੇ ਮਾਇਆ ਮਦ ਮਾਤੇ, ਜਾਗਤ ਭਗਤ ਸਿਮਰਤ ਹਰ ਰਾਤੇ। ਰਹਾਉ।
ਕਹਿੰਦੇ ਜਿਹੜੇ ਜੀਵ ਮਨਮੁਖ ਨੇ, ਉਹ ਕਹਿੰਦੇ ਕਾਮ, ਕ੍ਰੋਧ, ਅਹੰਕਾਰ ਵਿਕਾਰਾਂ ਵਿੱਚ ਗਲਤਾਨ ਨੇ। ਪਰ ਜਿਹੜੇ ਕਹਿੰਦੇ ਹਰੀ ਦੇ ਭਗਤ ਨੇ, ਉਹ ਕਹਿੰਦੇ ਉਹਦਾ ਸਿਮਰਨ ਕਰਕੇ ਇਹਨਾਂ ਵਿਕਾਰਾਂ ਤੋਂ ਕਹਿੰਦੇ ਵੀ ਕੀ ਕਹੀਏ ਕਿ ਵਿਕਾਰਾਂ ਤੋਂ ਮੁਕਤੀ ਪਾ ਲੈਂਦੇ ਨੇ, ਜਿਹੜੇ ਉਹਦੇ ਭਗਤ ਨੇ ਉਹਦਾ ਨਾਮ ਜਪ ਕੇ। ਜਿਹੜੇ ਕਹਿੰਦੇ ਮਨਮੁਖ ਨੇ, ਉਹ ਕਹਿੰਦੇ ਮਾਇਆ ਦੀ ਨੀਂਦ ਵਿੱਚ ਸੁੱਤੇ ਰਹਿੰਦੇ ਨੇ, ਨਾਮ ਨਹੀਂ ਜਪਦੇ ਹੈਗੇ। ਪਰ ਜਿਹੜੇ ਉਹਦੇ ਭਗਤ ਨੇ, ਉਹਦੇ ਪ੍ਰੇਮ ਰੰਗ ਵਿੱਚ ਰੰਗੇ ਨੇ, ਉਹ ਸਦਾ ਵਿਕਾਰਾਂ ਤੋਂ, ਮਾਇਆ ਤੋਂ ਸੁਚੇਤ ਰਹਿੰਦੇ ਨੇ। ਮੋਹ ਭਰਮ ਬਹੁ ਜੋਨ ਪਵਾਇਆ, ਅਸਥਿਰ ਭਗਤ ਹਰ ਚਰਨ ਧਿਆਇਆ। ਕਹਿੰਦੇ ਜਿਹੜੇ ਮਨਮੁਖ ਨੇ, ਵਿਕਾਰਾਂ ਵਿੱਚ ਰਹਿੰਦੇ ਨੇ, ਮੋਹ ਭਰਮ ਦੇ ਵਿੱਚ, ਉਹ ਅਲੱਗ-ਅਲੱਗ ਜੂਨੀਆਂ ਦੇ ਵਿੱਚ ਭਟਕਦੇ ਨੇ। ਪਰ ਜਿਹੜਾ ਉਹਦਾ ਭਗਤ ਆ, ਜਿਹਨੇ ਉਹਦੇ ਚਰਨਾਂ ਦਾ ਆਸਰਾ ਲਿਆ, ਕਹਿੰਦੇ ਉਹ ਅਸਥਿਰ ਹੋ ਜਾਂਦੇ ਨੇ, ਉਹ ਪਰਮਾਤਮਾ ਦੀ ਹਜ਼ੂਰੀ ਵਿੱਚ ਟਿਕ ਜਾਂਦੇ ਨੇ। ਬੰਧਨ ਅੰਧ ਕੂਪ ਗ੍ਰਹਿ ਮੇਰਾ, ਮੁਕਤੇ ਸੰਤ ਬੂਝੇ ਹਰ ਨੇਰਾ। ਕਹਿੰਦੇ ਜਿਹੜੇ ਤਾਂ ਮਾਇਆ ਦੇ ਵਿੱਚ ਸੁੱਤੇ ਰਹਿੰਦੇ ਨੇ, ਉਹ ਹਮੇਸ਼ਾ ਮੇਰੀ ਮੇਰੀ, ਮੇਰਾ ਘਰ, ਮੇਰੇ ਪਦਾਰਥ, ਮੇਰਾ ਧਨ, ਇਹਦੇ ਵਿੱਚ ਰਹਿੰਦੇ ਨੇ। ਪਰ ਜਿਹੜੇ ਕਹਿੰਦੇ ਉਹ ਪਰਮਾਤਮਾ ਦੇ ਸੰਤ ਜਨ ਨੇ, ਉਹ ਇਹਨਾਂ ਚੀਜ਼ਾਂ ਤੋਂ, ਸੰਸਾਰਿਕ ਮੋਹ ਪਦਾਰਥਾਂ ਤੋਂ ਮੁਕਤ ਰਹਿੰਦੇ ਨੇ ਤੇ ਪਰਮਾਤਮਾ ਨੂੰ ਅੰਗ ਸੰਗ ਜਾਣਦੇ ਨੇ। ਕਹੁ ਨਾਨਕ ਜੋ ਪ੍ਰਭ ਸਰਣਾਈ, ਈਹਾ ਸੁਖ ਆਗੈ ਗਤ ਪਾਈ। ਕਹਿੰਦੇ ਨਾਨਕ ਜੀ, ਜੋ ਜੀਵ ਪਰਮਾਤਮਾ ਦੀ ਸ਼ਰਨ ਆਉਂਦਾ, ਉਹ ਇਸ ਸੰਸਾਰ ਵਿੱਚ ਵੀ, ਇਸ ਲੋਕ ਵਿੱਚ ਵੀ ਸੁਹੇਲਾ ਰਹਿੰਦਾ ਤੇ ਅੱਗੇ ਪਰਲੋਕ ਵਿੱਚ ਵੀ ਉਹਦੀ ਗਤੀ ਹੁੰਦੀ ਆ, ਉਹਨੂੰ ਇੱਜ਼ਤ ਮਿਲਦੀ ਆ। ਆਸਾ ਮਹੱਲਾ ਪੰਜਵਾਂ। ਤੂੰ ਮੇਰਾ ਤਰੰਗ ਹਮ ਮੀਨ ਤੁਮਾਰੇ, ਤੂੰ ਮੇਰਾ ਠਾਕੁਰ ਹਮ ਤੇਰੇ ਦੁਆਰੇ। ਤੂੰ ਮੇਰਾ ਕਰਤਾ ਹਉ ਸੇਵਕ ਤੇਰਾ, ਸਰਣ ਗਹੀ ਪ੍ਰਭ ਗੁਣੀ ਗਹੇਰਾ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਸਾਡੇ ਜਿਵੇਂ ਪਾਣੀ ਦੀਆਂ ਤਰੰਗਾਂ ਨੇ, ਅਸੀਂ ਤੁਹਾਡੇ ਵਿੱਚ ਰਹਿਣ ਵਾਲੇ ਕਹਿੰਦੇ ਜਿੱਦਾਂ ਮੱਛੀ ਆ ਕਹਿੰਦੇ ਛੋਟੀ ਜਿਹੀ। ਤੂੰ ਮੇਰਾ ਮਾਲਕ ਆ, ਕਹਿੰਦੇ ਤੇਰੀ ਸ਼ਰਨ ਆਏ ਆ, ਤੂੰ ਮੈਨੂੰ ਪੈਦਾ ਕਰਨ ਵਾਲਾ ਤੇ ਮੈਂ ਤੇਰਾ ਦਾਸ ਆ। ਕਹਿੰਦੇ ਹੇ ਪਰਮੇਸ਼ਰ ਜੀ, ਹੇ ਪਰਮੇਸ਼ਰ ਜੀ, ਹੇ ਡੂੰਘੇ ਹਿਰਦੇ ਵਾਲੇ, ਹੇ ਗੁਣਾਂ ਦੇ ਖਜ਼ਾਨੇ ਪਰਮਾਤਮਾ ਜੀ, ਤੁਹਾਡੀ ਸ਼ਰਨ ਆਏ ਆ, ਸਾਡੀ ਲਾਜ ਰੱਖੋ। ਤੂੰ ਮੇਰਾ ਜੀਵਨ ਤੂੰ ਆਧਾਰ, ਤੁਝੈ ਪੇਖ ਬਿਗਸੇ ਕਉ ਲਾਰ।
ਕਹਿੰਦੇ ਹੇ ਪਰਮਾਤਮਾ ਜੀ, ਮੇਰੇ ਜੀਵਨ ਦਾ ਤੁਸੀਂ ਆਧਾਰ ਹੋ, ਮੈਨੂੰ ਤੁਹਾਡਾ ਹੀ ਆਸਰਾ ਹੈ। ਤੁਹਾਡਾ ਦੀਦਾਰ ਕਰਕੇ ਮੇਰਾ ਹਿਰਦੇ ਰੂਪੀ ਕਮਲ ਖਿੜ ਖਿੜ ਜਾਂਦਾ ਹੈ। ਕਹਿੰਦੇ ਤੂੰ ਮੇਰੀ ਗਤ ਪਤ ਤੂੰ ਪਰਵਾਨ, ਤੂੰ ਸਮਰੱਥ ਮੈਂ ਤੇਰਾ ਤਾਣ। ਕਹਿੰਦੇ ਹੇ ਪਰਮੇਸ਼ਰ ਜੀ, ਜਿਹੜੀ ਮੇਰੀ ਜੀਵਨ ਦੀ ਜੁਗਤ ਆ, ਜਿਹੜੀ ਮੇਰੀ ਮਾਨਸਿਕ ਅਵਸਥਾ, ਉਹਦਾ ਸਾਰਾ ਕਹਿੰਦੇ ਵੀ ਮੈਨੂੰ ਤੁਹਾਡਾ ਹੀ ਆਸਰਾ ਉਹਦੇ ਲਈ। ਤੁਸੀਂ ਕਹਿੰਦੇ ਸਮਰੱਥ ਹੋ ਮੈਨੂੰ ਸ਼ਕਤੀ ਦੇਣ ਲਈ, ਮੈਨੂੰ ਤਾਕਤ ਦੇਣ ਲਈ, ਮੈਂ ਤੁਹਾਡੀ ਹੀ ਸ਼ਰਨ 'ਚ ਹਾਂ। ਅਨਦਿਨ ਜਪੋ ਨਾਮ ਗੁਣ ਤਾਸ, ਨਾਨਕ ਕੀ ਪ੍ਰਭ ਪਹਿ ਅਰਦਾਸ। ਨਾਨਕ ਜੀ ਕਹਿੰਦੇ ਨੇ, ਹੇ ਪਰਮਾਤਮਾ ਜੀ, ਤੁਹਾਡੇ ਅੱਗੇ ਅਰਦਾਸ ਹੈ ਕਿ ਕਿਰਪਾ ਕਰੋ ਕਿ ਨਾਨਕ ਵੀ ਹਰ ਰੋਜ਼ ਹਰ ਵਕਤ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਜੀ ਆਪ ਦਾ ਨਾਮ ਜਪਦਾ ਰਹੇ। ਆਸਾ ਮਹੱਲਾ ਪੰਜਵਾਂ। ਰੋਵਣ ਹਾਰੈ ਝੂਠ ਕਮਾਨਾ, ਹੱਸ ਹੱਸ ਸੋਗ ਕਰਤ ਬੇਗਾਨਾ। ਕੋ ਮੂਆ ਕਾ ਕੈ ਘਰ ਗਾਵਣ, ਕੋ ਰੋਵੈ ਕੋ ਹੱਸ ਹੱਸ ਪਾਵਨ। ਰਹਾਉ। ਇੱਥੇ ਇਸ ਤਰ੍ਹਾਂ ਸੰਗਤ ਜੀ, ਜਿਸ ਤਰ੍ਹਾਂ ਇੱਕ ਛੋਟੀ ਜਿਹੀ ਜਿਵੇਂ ਤਸਵੀਰ ਜੀ ਖਿੱਚ ਰਹੇ ਨੇ ਜਿਸ ਸੰਸਾਰ 'ਚ ਜੋ ਕੁਛ ਵਾਪਰਦਾ, ਕਹਿੰਦੇ ਵੀ ਜਿਸ ਤਰ੍ਹਾਂ ਜਿਸ ਜੀਵ ਦੇ ਘਰ ਕੋਈ ਇੱਦਾਂ ਮੌਤ ਹੋ ਗਈ, ਕੋਈ ਸਕਾ ਸੰਬੰਧੀ ਚਲੇ ਗਿਆ, ਉਹ ਫਿਰ ਰੋਂਦਾ ਜੀਵ ਹੈ ਨਾ। ਕਹਿੰਦੇ ਰੋਂਦਾ ਤੇ ਉਹਦਾ ਰੋਣਾ ਵੀ ਝੂਠਾ। ਰੋਣਾ ਇਸ ਕਰਕੇ ਝੂਠਾ ਕਿ ਉਹਨੇ ਅਜੇ ਸੱਚ ਦੀ ਕਮਾਈ ਨਹੀਂ ਕੀਤੀ, ਉਹਨੂੰ ਅਜੇ ਜੀਵਨ ਦੀ ਅਸਲੀਅਤ ਦਾ ਪਤਾ ਨਹੀਂ ਲੱਗਿਆ। ਉਹ ਜਾਣ ਵਾਲੇ 'ਤੇ ਰੋ ਰਿਹਾ। ਜਾਣ ਵਾਲੇ 'ਤੇ ਤਾਂ ਰੋਂਦਾ ਵੀ ਜਾਣ ਵਾਲੇ ਤੋਂ ਜਿਹੜੇ ਜਿੱਥੋਂ ਤੱਕ ਉਹਨੂੰ ਗਰਜ ਸੀ, ਹੁਣ ਉਹਦਾ ਉਹ ਗਰਜ ਕੌਣ ਪੂਰੀ ਕਰੂਗਾ। ਪਰ ਕਹਿੰਦੇ ਜਿਹੜਾ ਕੋਈ ਹੋਰ ਬੇਗਾਨਾ ਉਹਦੇ ਘਰ ਅਫਸੋਸ ਕਰਨ ਆਉਂਦਾ, ਉਹਦਾ ਕੋਈ ਉਹਦੇ ਨਾਲ ਇੰਨਾ ਲਾਈਕ ਲਾਕਾ ਦੇਕਾ ਨਹੀਂ ਸੀ, ਉਹ ਕਹਿੰਦੇ ਹੱਸ ਹੱਸ ਜਿੱਦਾਂ ਮਤਲਬ ਵੀ ਸੋਗ ਅਫਸੋਸ ਕਰਦੇ ਆ। ਫਿਰ ਕਹਿੰਦੇ ਸੰਸਾਰ ਦੇ ਵਿੱਚ ਇਹ ਚੱਲ ਰਿਹਾ, ਕਿਤੇ ਕਹਿੰਦੇ ਮੌਤ ਹੋ ਰਹੀ ਆ, ਕਿਤੇ ਕਹਿੰਦੇ ਕੋਈ ਖੁਸ਼ੀ ਹੋ, ਵਿਆਹ ਸ਼ਾਦੀ ਜਿਵੇਂ ਕੋਈ ਗਾਉਣੇ ਗਾ ਹੋ ਰਹੇ ਨੇ, ਕੋਈ ਹੱਸ ਰਹੇ ਨੇ, ਕੋਈ ਰੋ ਰਹੇ ਨੇ। ਕਹਿੰਦੇ ਇਹ ਜਗਤ ਦੀ ਜਿਵੇਂ ਰੀਤ ਬਣੀ ਹੋਈ ਆ। ਬਾਲ ਬਿਵਸਥਾ ਤੇ ਬਿਰਦਾਨਾ, ਪਹੁੰਚ ਨ ਮੂਕਾ ਫਿਰ ਪਛਤਾਨਾ। ਕਹਿੰਦੇ ਜੀਵ ਬਾਲ ਅਵਸਥਾ ਤੋਂ ਸ਼ੁਰੂ ਹੋਇਆ ਤੇ ਬੁੱਢਾ ਹੋ ਗਿਆ, ਅਜੇ ਤੱਕ ਕਹਿੰਦੇ ਉਹ ਆਪਣੇ ਜਿੱਥੇ ਉਹਨੇ ਪਹੁੰਚਣਾ ਸੀ ਪਰਮਾਤਮਾ ਦਾ ਨਾਂ ਲੈ ਕੇ, ਉੱਥੇ ਪਹੁੰਚ ਨਹੀਂ ਸਕਿਆ, ਫਿਰ ਪਛਤਾਉਂਦਾ।
ਤ੍ਰਿਹ ਗੁਣ ਮਹਿ ਵਰਤੈ ਸੰਸਾਰਾ, ਨਰਕ ਸੁਰਗ ਫਿਰ ਫਿਰ ਅਵਤਾਰਾ। ਕਹਿੰਦੇ ਸੰਸਾਰ ਦੇ ਵਿੱਚ ਇਹੀ ਆ ਕਿ ਜੀਵ ਮਾਇਆ ਦੇ ਤਿੰਨਾਂ ਗੁਣਾਂ ਵਿੱਚ ਵਿਚਰ ਰਹੇ ਨੇ, ਇਸ ਦੇ ਕਾਰਨ ਮੁੜ ਮੁੜ ਕੇ ਉਹਨਾਂ ਦੇ ਜਨਮ ਹੁੰਦੇ ਨੇ, ਨਰਕ ਸੁਰਗ। ਇਸ ਤਰ੍ਹਾਂ ਹੈ ਸੰਗਤ ਜੀ, ਹੁਣ ਬਹੁਤ ਤਰ੍ਹਾਂ ਦੇ ਆਪਾਂ ਵਿਚਾਰ ਸੁਣੇ ਨੇ। ਕੋਈ ਕਹਿੰਦਾ ਕਿ ਨਰਕ ਆ, ਕੋਈ ਕਹਿੰਦਾ ਸੁਰਗ ਆ, ਕੋਈ ਕਹਿੰਦਾ ਕੋਈ ਨਰਕ ਨਹੀਂ, ਕੋਈ ਸੁਰਗ ਨਹੀਂ, ਇਹ ਇੱਥੋਂ ਦੇ ਦੁੱਖ ਸੁੱਖ ਨੇ। ਇਹਦੇ ਬਾਰੇ ਸੰਗਤ ਜੀ ਅਜੇ ਦਾਸੀ ਕੋਈ ਆਪਣਾ ਵਿਚਾਰ ਨਹੀਂ ਦੇ ਸਕਦੀ, ਕਿਉਂਕਿ ਅਜੇ ਪਰਮਾਤਮਾ ਨੇ ਇੰਨੀ ਸੋਝੀ ਬਖਸ਼ੀ ਨਹੀਂ ਕਿ ਇਹਦੇ 'ਚੋਂ ਸੱਚ ਕੀ ਆ। ਕਿ ਜਦੋਂ ਪਰਮਾਤਮਾ ਕਿਸੇ ਨੂੰ ਆਪਣੇ ਘਰ ਦਰ ਦਾ ਦਿਖਾ ਦਿੰਦਾ ਨਾ, ਫਿਰ ਉਹਨੂੰ ਸਮਝ ਲੱਗ ਜਾਂਦੀ ਕਿ ਸੱਚ ਕੀ ਆ। ਅਜੇ ਤੇ ਆਪਣੇ ਇਸ ਹਿਸਾਬ ਨਾਲ ਦਾਸੀ ਦੇ ਵਿਚਾਰ ਨੇ ਕਿ ਜਿਸ ਤਰ੍ਹਾਂ ਗੁਰਬਾਣੀ ਵਿੱਚ ਲੋਕ ਪਰਲੋਕ ਬਹੁਤ ਵਾਰ ਆਉਂਦਾ, ਲੋਕ ਇਹ ਸੰਸਾਰ ਆ, ਪਰਲੋਕ ਇਸ ਸੰਸਾਰ ਤੋਂ ਬਾਅਦ ਵਾਲਾ ਸੰਸਾਰ ਆ। ਜੇ ਲੋਕ ਪਰਲੋਕ ਆ ਰਿਹਾ ਤਾਂ ਇਹਦਾ ਮਤਲਬ ਦੁੱਖ ਸੁੱਖ ਨੂੰ ਨਰਕ ਸੁਰਗ ਨਹੀਂ ਆਪਾਂ ਕਹਿ ਸਕਦੇ। ਜਿਸ ਜੀਵ ਨੇ ਕਮਾਈ ਕੀਤੀ ਆ ਪਰਲੋਕ ਦੇ ਵਿੱਚ, ਉਹਨੂੰ ਜਿਹਨੇ ਕਮਾਈ ਕੀਤੀ ਨਾਮ ਦੀ, ਉਹਨੂੰ ਪਰਲੋਕ ਦੇ ਵਿੱਚ ਸਵਰਗ, ਸਵਰਗ ਮਤਲਬ ਪਰਮਾਤਮਾ ਦੀ ਹਜ਼ੂਰੀ ਮਿਲਣੀ ਆ। ਜਿਸ ਨੇ ਉਹਦਾ ਨਾਮ ਨਹੀਂ ਜਪਿਆ ਉਹਨੂੰ ਨਰਕ, ਨਰਕ ਮਤਲਬ ਜਮਾਂ ਦਾ ਰਸਤਾ ਮਿਲਣਾ। ਇੰਨੀ ਕੁ ਸਮਝ ਪਰਮਾਤਮਾ ਨੇ ਪਾਈ ਆ। ਇਹ ਪਰਮਾਤਮਾ ਹੀ ਜਾਣੇ ਕਿ ਪਰ ਕਿਉਂਕਿ ਪਰਮਾਤਮਾ ਦੇ ਦਰ ਘਰ ਦੀ ਖਬਰ ਸਾਨੂੰ ਨਹੀਂ ਨਾ ਹੈਗੀ, ਇਹ ਤੇ ਨਾਨਕ ਜੀ ਜਾਣਨ। ਪਰ ਇੰਨਾ ਕੁ ਜ਼ਰੂਰ ਆ ਕਿ ਵੀ ਲੱਗ ਰਿਹਾ ਕਿ ਵੀ ਨਰਕ ਸੁਰਗ ਸਿਰਫ ਦੁੱਖ ਸੁੱਖ ਹੀ ਨਹੀਂ ਹੈ, ਨਰਕ ਸੁਰਗ ਲੋਕ ਪਰਲੋਕ ਤੋਂ ਲੋਕ ਲੋਕ ਨਹੀਂ ਪਰਲੋਕ, ਨਰਕ ਸੁਰਗ ਪਰਲੋਕ ਦੀਆਂ ਗੱਲਾਂ ਨੇ। Waheguru Ji, ਵਾਹਿਗੁਰੂ। ਹਾਂਜੀ ਸੰਗਤ ਜੀ, ਕਹਿੰਦੇ ਕਿ ਜਦੋਂ ਇਹ ਸੰਸਾਰ ਦੇ ਲੋਕ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਹੀ ਜੀਵਨ ਆਪਣਾ ਕੱਟ ਰਹੇ ਨੇ, ਫਿਰ ਉਹਨਾਂ ਦਾ ਮੁੜ ਮੁੜ ਕੇ ਜਨਮ ਹੁੰਦਾ ਤੇ ਮਰਨ ਹੁੰਦਾ, ਨਰਕ ਸੁਰਗ ਭੋਗਣੇ ਪੈਂਦੇ ਆ। ਕਹੋ ਨਾਨਕ ਜੋ ਲਾਇਆ ਨਾਮ, ਸਫਲ ਜਨਮ ਤਾ ਕਾ ਪਰਵਾਨ। ਕਹਿੰਦੇ ਜਿਸ ਜੀਵ ਨੂੰ ਪਰਮਾਤਮਾ ਨੇ ਆਪਦਾ ਨਾਮ ਜਪਣ ਲਾ ਦਿੱਤਾ, ਕਹਿੰਦੇ ਉਹਦਾ ਇਹ ਮਨੁੱਖਾ ਜਨਮ ਸਫਲ ਸਮਝ ਲਓ, ਪ੍ਰਵਾਨ ਹੋ ਗਿਆ। ਆਸਾ ਮਹੱਲਾ ਪੰਜਵਾਂ। ਸੋਏ ਰਹੀ ਪ੍ਰਭ ਖਬਰ ਨ ਜਾਣੀ, ਭੋਰ ਪਿਆ ਬਹੁਰ ਪਛਤਾਨੀ। ਪ੍ਰਿਯ ਪ੍ਰੇਮ ਸਹਿਜ ਮਨ ਅਨੰਦ ਤਰੋਰੀ, ਪ੍ਰਭ ਮਿਲਵੇ ਕੀ ਲਾਲਸਾ ਤਾਤੇ, ਆਲਸ ਕਹਾ ਕਰੋਰੀ। ਰਹਾਉ।
ਕਹਿੰਦੇ ਜਿਹੜੇ ਜੀਵ ਨੇ ਆਪਣੀ ਸਾਰੀ ਇਹ ਮਨੁੱਖਾ ਜੀਵਨ ਦੀ ਰਾਤ ਆ ਸੌਂ ਕੇ ਕੱਢ ਦਿੱਤੀ, ਕਹਿੰਦੇ ਸੌਣਾ ਹੈ ਮਾਇਆ ਦੀ ਨੀਂਦ ਦੇ ਵਿੱਚ ਤੇ ਪਰਮਾਤਮਾ ਦੇ ਨਾਂ ਜਪਣ ਦੀ ਖਬਰ ਨਹੀਂ ਮਿਲੀ ਜਿਹਨੂੰ ਕਹਿੰਦੇ। ਹੁਣ ਕਹਿੰਦੇ ਜਦੋਂ ਜੀਵਨ ਰੂਪੀ ਰਾਤਰੀ ਖਤਮ ਹੋ ਚੱਲੀ ਆ, ਬੁਢਾਪਾ ਆ ਗਿਆ, ਫਿਰ ਉਹ ਜੀਵ ਇਸਤਰੀ ਪਛਤਾ ਰਹੀ ਆ। ਕਹਿੰਦੇ ਕਹਿੰਦੇ ਪਰਮਾਤਮਾ ਦੇ ਪ੍ਰਿਯ ਪ੍ਰੇਮ ਸਹਿਜ ਮਨ ਆਨੰਦ ਧਰੋਰੀ। ਕਹਿੰਦੇ ਪਰਮਾਤਮਾ ਦਾ ਜਿਹੜਾ ਮਿਲਾਪ ਆ ਉਹ ਬੜਾ ਹੀ ਆਨੰਦਦਾਈ ਆ, ਬੜੀ ਅਡੋਲਤਾ ਆਉਂਦੀ ਆ। ਇਹ ਸੁਣ ਕੇ ਕਹਿੰਦੇ ਜਦੋਂ ਜੀਵ ਇਸਤਰੀ ਦੇ ਮਨ ਵਿੱਚ ਆਨੰਦ ਦਾ ਪਤਾ ਲੱਗ ਜੇ ਕਿ ਆਨੰਦ ਮਿਲਦਾ, ਫੇਰ ਕਹਿੰਦੇ ਉਹਨੂੰ ਪਰਮਾਤਮਾ ਦੇ ਮਿਲਣ ਦੀ ਤਾਂਘ ਹੁੰਦੀ ਆ ਤੇ ਫਿਰ ਕਿਉਂ ਆਲਸ ਕਰਦੀ ਆ। ਜਿਸ ਜੀਵਨ ਇਸਤਰੀ ਨੂੰ ਇੰਨਾ ਪਤਾ ਲੱਗ ਗਿਆ ਕਿ ਉਹਦੇ ਮਿਲਣ ਦੇ ਨਾਲ ਆਨੰਦ ਹੈ, ਅਡੋਲਤਾ ਹੈ, ਫਿਰ ਉਹਨੂੰ ਤਾਂਘ ਲੱਗਣੀ ਚਾਹੀਦੀ ਆ, ਫਿਰ ਕਿਉਂ ਆਲਸ ਕਰਦੀ ਆ। ਕਰ ਮਹਿ ਅੰਮ੍ਰਿਤ ਆਣ ਨਿਸਾਰਿਓ, ਖਿਸਰ ਗਿਓ ਭੂਮ ਪਰ ਡਾਰਿਓ। ਕਹਿੰਦੇ ਪਰਮਾਤਮਾ ਨੇ ਮਨੁੱਖਾ ਜੀਵਨ ਦੇ ਕੇ ਜਿਸ ਤਰ੍ਹਾਂ ਸਾਡੇ ਹੱਥ ਵਿੱਚ ਅੰਮ੍ਰਿਤ ਜਲ ਰੱਖ ਦਿੱਤਾ, ਪਰ ਕਹਿੰਦੇ ਜਦੋਂ ਅਸੀਂ ਉਸ ਪਰਮਾਤਮਾ ਦਾ ਨਾਮ ਨਹੀਂ ਜਪਿਆ, ਉਹ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਸਾਡੇ ਹੱਥ ਵਿੱਚੋਂ ਅੰਮ੍ਰਿਤ ਜਲ ਖਿਸਕ ਕੇ ਧਰਤੀ ਤੇ ਜਾ ਡਿੱਗਾ। ਸਾਧ ਮੋਹਿ ਲਾਦੀ ਅਹੰਕਾਰੇ, ਦੋਸ ਨਾਹੀ ਪ੍ਰਭ ਕਰਨੈ ਹਾਰੈ। ਕਹਿੰਦੇ ਹੁਣ ਜੇ ਜੀਵ ਮਨੁੱਖਾ ਜਨਮ ਪਾ ਕੇ ਵੀ ਪਦਾਰਥਾਂ ਦੇ ਸਵਾਦਾਂ ਦੇ ਭੋਗਾਂ ਦੇ ਵਿੱਚ ਰਿਹਾ, ਲਿਪਟਿਆ, ਉਹਦਾ ਨਾਂ ਨਹੀਂ ਜਪਿਆ, ਤਾਂ ਇਹਦੇ ਵਿੱਚ ਫਿਰ ਕਰਨੇਹਾਰ ਪਰਮੇਸ਼ਰ ਨੂੰ ਨਹੀਂ ਨਾ ਦੋਸ਼ ਦਿੱਤਾ ਜਾ ਸਕਦਾ। ਉਹਨੇ ਤਾਂ ਮਨੁੱਖਾ ਜਨਮ ਦੇਤਾ ਸੀਗਾ ਜਪਣ ਲਈ। ਸਾਧ ਸੰਗ ਮਿਟੇ ਭਰਮ ਅੰਧਾਰੇ, ਨਾਨਕ ਮੇਲੀ ਸਿਰਜਣਹਾਰੇ। ਜਿਸ ਜੀਵ ਦੇ ਕਹਿੰਦੇ ਗੁਰੂ ਦੀ ਸੰਗਤ ਦੇ ਵਿੱਚ ਸਾਰੇ ਭਰਮ ਹਨੇਰੇ ਖਤਮ ਹੋ ਗਏ ਮਾਇਆ ਦੇ ਵਿਕਾਰਾਂ ਦੇ, ਉਸ ਨੂੰ ਨਾਨਕ ਜੀ ਕਹਿੰਦੇ ਸਿਰਜਣਹਾਰ ਨੇ ਆਪਣੇ ਨਾਲ ਮੇਲ ਲਿਆ। ਆਸਾ ਮਹੱਲਾ ਪੰਜਵਾਂ। ਚਰਨ ਕਮਲ ਕੀ ਆਸ ਪਿਆਰੇ, ਜਮ ਕੰਕਰ ਨਸ ਗਏ ਵਿਚਾਰੇ। ਤੂੰ ਚਿਤ ਆਵੈ ਤੇਰੀ ਮਇਆ, ਸਿਮਰਤ ਨਾਮ ਸਗਲ ਰੋਗ ਖਿਆ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਚਰਨ ਕਮਲਾਂ ਦੀ ਆਸ ਹੈ, ਤੇਰੇ ਨਾਲ ਮਿਲਾਪ ਦੀ ਆਸ ਹੈ ਪ੍ਰੀਤਮ ਜੀ। ਜਿਸ ਨੇ ਕਹਿੰਦੇ ਤੇਰੇ ਨਾਲ ਮਿਲਾਪ ਕਰ ਗਿਆ, ਉਹਦੇ ਫਿਰ ਜਮਾਂ ਦੇ ਦੁੱਖ ਦੂਰ ਹੋ ਗਏ।
ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਸਾਡੇ ਚਿੱਤ ਵਿੱਚ ਆਵੇਂ, ਇਹ ਤੇਰੀ ਕਿਰਪਾ। ਕਹਿੰਦੇ ਤੂੰ ਮਿਹਰ ਕਰੇ ਤਾਂ ਤੂੰ ਸਾਨੂੰ ਚੇਤੇ ਵਿੱਚ ਰਹੇ, ਸਾਡੇ ਚੇਤੇ ਵਿੱਚ ਵਸ ਜਾਵੇਂ। ਜਿਸ ਨੇ ਤੇਰਾ ਨਾਮ ਸਿਮਰਿਆ, ਕਹਿੰਦੇ ਨਾਮ ਚੇਤੇ ਵਿੱਚ ਵਸਾ ਲਿਆ, ਉਹਦੇ ਸਾਰੇ ਆਤਮਿਕ ਰੋਗ ਖਤਮ ਹੋ ਗਏ। ਅਨੇਕ ਦੂਖ ਦੇਵੈ ਅਵਰਾ ਕੋ, ਪਹੁੰਚ ਨ ਸਾਕੈ ਜਨ ਤੇਰੇ ਕੋ। ਕਹਿੰਦੇ ਜਿਹੜੀ ਆਤਮਿਕ ਮੌਤ ਆ, ਹਰ ਇੱਕ ਦੂਜੇ ਜੀਵ ਨੂੰ ਦੁੱਖ ਦਿੰਦੀ ਆ, ਪਰ ਜੋ ਕਹਿੰਦੇ ਤੇਰਾ ਸੇਵਕ ਬਣ ਗਿਆ, ਤੇਰਾ ਨਾਮ ਜਪਦਾ, ਉਹਦਾ ਆਤਮਿਕ ਮੌਤ ਕੁਛ ਨਹੀਂ ਵਿਗਾੜ ਸਕਦੀ। ਦਰਸ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਬਸੇ ਬੈਰਾਗੀ। ਕਹਿੰਦੇ ਹੇ ਪਿਆਰੇ ਪ੍ਰੀਤਮ, ਤੇਰੇ ਦੀਦਾਰ ਦੀ ਕਹਿੰਦੇ ਪਿਆਸ ਲੱਗੀ ਆ ਮਨ ਨੂੰ। ਕਹਿੰਦੇ ਜਿਸ ਨੂੰ ਇਹ ਅਵਸਥਾ ਮਿਲਦੀ ਆ ਨਾ ਕਿ ਤੇਰੇ ਨਾਮ ਦੀ ਪਿਆਸ ਜਾਗਦੀ ਆ, ਫਿਰ ਉਹਨਾਂ ਨੂੰ ਅਡੋਲਤਾ ਹੁੰਦੀ ਆ, ਉਹ ਫਿਰ ਆਨੰਦ ਪਾਉਂਦੇ ਨੇ। ਤੇ ਉਹ ਫਿਰ ਬੈਰਾਗੀ ਕਿੱਥੋਂ ਹੋ ਜਾਂਦੇ ਨੇ? ਮਾਇਆ ਵੱਲੋਂ, ਵਿਕਾਰਾਂ ਵੱਲੋਂ ਬੈਰਾਗ ਉਹਨਾਂ ਨੂੰ ਹੋ ਜਾਂਦਾ, ਉਹਨੂੰ ਛੱਡ ਦਿੰਦੇ ਨੇ ਮਾਇਆ ਨੂੰ, ਤੇਰੇ ਨਾਮ ਦੇ ਵਿੱਚ ਆਨੰਦ ਪਾਉਂਦੇ ਨੇ। ਨਾਨਕ ਕੀ ਅਰਦਾਸ ਸੁਣੀਜੈ, ਕੇਵਲ ਨਾਮ ਹਿਰਦੈ ਮਹਿ ਦੀਜੈ। ਕਹਿੰਦੇ ਹੇ ਪਰਮੇਸ਼ਰ ਜੀ, ਨਾਨਕ ਦੀ ਵੀ ਇਹ ਅਰਦਾਸ ਸੁਣ ਲਓ ਕਿ ਮੇਰੇ ਹਿਰਦੇ ਵਿੱਚ ਹਮੇਸ਼ਾ ਤੁਹਾਡਾ ਨਾਮ ਵਸਿਆ ਰਹੇ। ਆਸਾ ਮਹੱਲਾ ਪੰਜਵਾਂ। ਮਨ ਤ੍ਰਿਪਤਾਨੋ ਮਿਟੇ ਜੰਜਾਲ, ਪ੍ਰਭ ਆਪਣਾ ਹੋਇਆ ਕਿਰਪਾਲ। ਸੰਤ ਪ੍ਰਸਾਦ ਭਲੀ ਬਣੀ, ਜਾ ਕੈ ਗ੍ਰਹਿ ਸਭ ਕਿਛ ਹੈ ਪੂਰਨ, ਸੋ ਭੇਟਿਆ ਨਿਰਭੈ ਤਨੀ। ਰਹਾਉ। ਕਹਿੰਦੇ ਜਦੋਂ ਜਿਸ ਜੀਵ ਤੇ ਪਰਮੇਸ਼ਰ ਜੀ ਕਿਰਪਾਲ ਹੋ ਗਿਆ, ਕਹਿੰਦੇ ਉਸ ਜੀਵ ਦੀ ਅੰਦਰੋਂ ਸਾਰੇ ਕਹਿੰਦੇ ਜੰਜਾਲ ਖਤਮ ਹੋ ਗਏ ਸੰਸਾਰਿਕ, ਉਹ ਤ੍ਰਿਪਤ ਹੋ ਗਿਆ। ਕਹਿੰਦੇ ਸੰਤ ਦੀ ਕਹਿੰਦੇ ਕਿਰਪਾ ਦੇ ਨਾਲ ਉਸ ਜੀਵ ਤੇ ਕਹਿੰਦੇ ਇਹ ਵੀ ਕਹਿੰਦੇ ਪਰਮਾਤਮਾ ਦੀ ਕਿਰਪਾ ਹੋਈ ਆ ਕਿ ਪਰਮਾਤਮਾ ਦੇ ਨਾਲ ਉਹਦਾ ਮਿਲਾਪ ਹੋ ਗਿਆ। ਉਹ ਪਰਮਾਤਮਾ ਜਿਸ ਦੇ ਘਰ ਸਭ ਕੁਛ ਹੈ, ਕਿਸੇ ਚੀਜ਼ ਦਾ ਘਾਟਾ ਨਹੀਂ ਹੈ। ਜਿਸ ਜੀਵ ਤੇ ਕਹਿੰਦੇ ਕਿ ਕਿਰਪਾ ਹੋਈ ਆ, ਇਹ ਕਹਿੰਦੇ ਗੁਰੂ ਦੀ ਕਿਰਪਾ ਹੋਈ ਆ, ਜਿਸ ਨੇ ਪਰਮਾਤਮਾ ਦੇ ਨਾਲ ਜੀਵ ਦਾ ਮੇਲ ਕਰਾ ਦਿੱਤਾ। ਨਾਮ ਦਿਰੜਾਇਆ ਸਾਧ ਕਿਰਪਾਲ, ਮਿਟ ਗਈ ਭੂਖ ਮਹਾ ਬਿਕਰਾਲ।
ਜਦੋਂ ਕਹਿੰਦੇ ਗੁਰੂ ਨੇ ਕਿਰਪਾ ਕਰਕੇ ਜੀਵ ਨੂੰ ਪਰਮਾਤਮਾ ਦਾ ਨਾਮ ਪੱਕਾ ਕਰਾ ਦਿੱਤਾ, ਉਹਦੇ ਅੰਦਰੋਂ ਕਹਿੰਦੇ ਭਿਆਨਕ ਮਾਇਆ ਦੀ ਕਹਿੰਦੇ ਭੁੱਖ ਖਤਮ ਹੋ ਗਈ ਆ, ਉਹ ਤ੍ਰਿਪਤ ਹੋ ਗਿਆ। ਠਾਕੁਰ ਆਪਣੇ ਕੀਨੀ ਦਾਤ, ਜਲਨ ਬੁਝੀ ਮਨ ਹੋਈ ਸਾਂਤ। ਪਰਮਾਤਮਾ ਨੇ ਕਿਰਪਾ ਕਰਕੇ ਜਿਸ ਜੀਵ ਨੂੰ ਆਪਣੇ ਨਾਮ ਦੀ ਦਾਤ ਦੇ ਦਿੱਤੀ, ਉਹਦੇ ਅੰਦਰੋਂ ਮਾਇਆ ਦੀ ਪਿਆਸ, ਤ੍ਰਿਸ਼ਨਾ ਦੀ ਅੱਗ ਖਤਮ ਹੋ ਗਈ, ਮਨ ਠੰਡਾ ਠਾਰ ਹੋ ਗਿਆ। ਮਿਟ ਗਈ ਭਾਲ ਮਨ ਸਹਿਜ ਸਮਾਨਾ, ਨਾਨਕ ਪਾਇਆ ਨਾਮ ਖਜ਼ਾਨਾ। ਨਾਨਕ ਜੀ ਕਹਿੰਦੇ ਜਿਸ ਜੀਵ ਨੇ ਪਰਮਾਤਮਾ ਦਾ ਨਾਮ ਰੂਪੀ ਖਜ਼ਾਨਾ ਪਾ ਲਿਆ, ਉਸ ਜੀਵ ਦੀ ਭਟਕਣਾ ਖਤਮ ਹੋ ਗਈ, ਉਹ ਅਡੋਲਤਾ ਵਿੱਚ ਟਿਕ ਗਿਆ, ਉਹਨੂੰ ਹੁਣ ਕਿਸੇ ਵੀ ਚੀਜ਼ ਦੀ ਭੁੱਖ ਨਹੀਂ ਰਹੀ। ਉਹਨੇ ਪਰਮਾਤਮਾ ਦਾ ਨਾਮ ਰੂਪੀ ਖਜ਼ਾਨਾ ਪਾ ਲਿਆ ਤੇ ਉਹਨੂੰ ਤ੍ਰਿਪਤੀ ਹੋ ਗਈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।